ਕਿੰਨੇ ਮੈਂਬਰ ਆਪਣੇ ਵਿੱਚ ਸੱਤ ਮੈਂਬਰ ਆ ਕਿੰਨੇ ਮਿਲਗੇ ਕਰਨ ਕੇ ਜੀ 5 ਕਿਲੋ ਇਹ ਕੀ ਆ ਜੀ ਧੱਕਾ ਨਹੀਂ ਹੈ ਜੀ ਇਹ ਪੰਜਾਬ ਗਵਰਨਮੈਂਟ ਘਰ ਘਰ ਪਚਾ ਰਹੀ ਹੈ ਜੀ ਇਹ ਇਹ ਦੇਖੋ ਜੀ ਹੁਣ ਹੁਣ ਤੱਕ ਤੁਸੀਂ ਇੰਨਾ ਰਾਸ਼ਨ ਕਦੇ ਲਿਆ ਜੀ ਇਹ ਫਿਰ ਦੇਖ ਲਓ ਪੰਜਾਬ ਗਵਰਨਮੈਂਟ ਕੀ ਕਰ ਰਹੀ ਹੈ ਤੁਹਾਡੇ ਨਾਲ ਇਹ ਭਗਵੰਤ ਮਾਨ ਸਾਹਿਬ ਨੂੰ ਇਹ ਉਹਨਾਂ ਦੇ ਕਹੇ ਜਾ ਕੇ ਘਰ ਘਰ ਇਹ ਗਿਫਟ ਦੇ ਕੇ ਆਓ ਜੀ ਹਾਂ ਇਹ ਸੱਤ ਜੀਆਂ ਦੀ ਆ ਲੈ ਆ ਬਜ਼ੁਰਗ ਦੇਖੋ ਜੀ ਅੱਖਾਂ ਤੋਂ ਉਹਨੇ ਇਹਨਾਂ ਨੂੰ ਜਰ ਕੇ ਕੁਝ ਵੀ ਨਹੀਂ ਦਿਖ ਰਿਹਾ ਇਹੇ ਘਰ ਘਰ ਦੇ ਰਹੀ ਆ ਪੰਜਾਬ ਗਵਰਨਮੈਂਟ ਸਰਕਾਰ ਜੀ ਆਹ ਦੇਖੋ ਜੀ ਆ ਦੇਖ ਲੋ ਜੀ ਇਹ ਰੋਡ ਦੇ ਉੱਪਰ ਇਹਨਾਂ ਨੂੰ ਖੜਾਇਆ ਹੋਇਆ ਜੀ ਇਹ ਭਗਵੰਤ ਮਾਨ ਸਰਕਾਰ ਦੇ ਆਹ ਕਾਰਨਾਮੇ ਆ ਦੇਖੋ ਜੀ ਇਹ ਦੇਖ ਭਗਵੰਤ ਮਾਨ ਨੂੰ ਪੁੱਛਿਆ ਜਾਵੇ ਕਿ ਆਹ ਹੀ ਘਰ ਘਰ ਦੀ ਯੋਜਨਾ ਇਹ ਗਰੀਬ ਆਦਮੀਆਂ ਨੂੰ ਦੇ ਰਹੀ ਹੈ ਘਰ ਘਰ ਬਲਾ ਕੇ ਦਿਹਾੜੀ ਨਾਲ ਟੁੱਟੇ ਜੀ ਆਹ ਦੋਖੇ ਦੋਨੋਂ ਅੱਖਾਂ ਤੋਂ लाचार ਵਿਅਕਤੀ ਖੜੇ ਆ ਜੀ ਦੱਸੋ ਨੂੰ ਪੁੱਛੇ ਭਗਵੰਤ ਮਾਨ ਨੂੰ ਇਹ ਇੰਨਾ ਰੋਡ ਚੱਲ ਰਿਹਾ ਇਹ ਇੱਥੇ ਵਿਚਾਲੇ ਲਾਈਨਾਂ 'ਚ ਲੱਗ ਕੇ ਖੜਿਆ ਆਧਾਰ ਕਾਰਡ ਦਿਖਾਇਓ ਜੀ ਉੱਥੇ ਪਹੁੰਚਦਾ ਕੋਈ ਨਹੀਂ ਆਹ ਦਿਖਾਇਓ ਜੀ ਆ ਆ ਪਾੜ ਲੋ ਆ ਦੇਖੋ ਜੀ ਆਹਾ ਦੋਨੇ ਅੱਖਾਂ ਤੋਂ ਵਿਚਾਰ ਵੇਖ ਤੇ ਹੀ ਘਰ ਘਰ ਰਾਸ਼ਨ ਯੋਜਨਾ ਦੇ ਆ ਦੇਖੋ ਭਗਵੰਤਮਾਨ ਸਾਹਿਬ ਆ ਦੇਖਿਓ ਜੀ ਆ ਆਹਾ ਤੁਹਾਡੇ ਘਰ ਘਰ ਰਾਸ਼ਨ ਯੋਜਨਾ ਦੇ ਦੀਨਾ ਖੜੇ ਆ ਬੰਤੇ ਇਹ ਲਾਭਪਾਤਰੀ ਆ ਜਿਨ੍ਹਾਂ ਨੂੰ ਤੁਸੀਂ ਘਰ ਘਰ ਰਾਸ਼ਨ ਯੋਜਨਾ ਦੀਨ ਭੇਜ ਰਹੇ ਆ ਆ ਰੋਡ ਦੇ ਉੱਪਰ ਖੜੇ ਐ ਇੰਨੇ ਰੋਡ ਚੱਲਦੇ ਦੇ ਵਿੱਚ ਇਹਨਾਂ ਨੂੰ ਕੋਈ ਨਾ ਕਰ ਲੈ ਜਾਣ ਵਾਲਾ ਮੈ ਪਤਾ ਨਹੀਂ ਕਿਵੇਂ ਕਿਹਦਾ ਹੱਥ ਫੜ ਕੇ ਆਏ ਹੋਣਗੇ ਇਸ ਟਾਈਮ ਇੱਥੇ ਕੀ ਇਹ ਪੰਜ-ਪੰਜ ਮੈਂਬਰਾਂ ਦਾ ਰਾਸ਼ਨ ਖਾ ਕੇ ਕੀ ਪੰਜਾਬ ਗਵਰਨਮੈਂਟ ਦਾ ਟੱਡ ਭਰ ਸਕਦਾ ਜੀ 10-10 ਮੈਂਬਰਾਂ ਦਾ ਦੋ-ਦੋ ਮੈਂਬਰਾਂ ਤੋਂ 10ਾਂ ਮੈਂਬਰਾਂ ਦਾ ਦੋ-ਦੋ ਮੈਂਬਰਾਂ ਦੀ ਗਣ ਕਰ ਰਹੀ ਹੈ ਜੀ ਬਾਕੀ ਮੈਂਬਰਾਂ ਨੇ ਖਤਮਾ ਕਰ ਗਲ ਕੋ ਕਿੱਥੇ ਜਾਊ ਓਥੇ ਮੈਂਬਰ ਕਿੱਥੇ ਜਾਣਗੇ ਕਰਦੇ ਦੱਸੋ ਬੋਲੋ ਬੋਲੋ ਭਾਈ ਆਹੋ ਬਰਾ ਥੇ ਮੈਂਬਰ ਕਿੱਥੇ ਜਾਣਗੇ ਉਹ ਹਾਂਜੀ ਔਰ ਟਰੱਕ ਭੇਜ ਤਾਂ ਟਰੱਕੇ ਭੇਜਾ ਕੀ ਇਹਦਾ ਦਾਦਾ ਮੈਂਬਰਾਂ ਦੀ ਕਣਕਾ ਵਿੱਚੋਂ ਕੱਟੀ ਜਾਂਦੀ ਜੀਆਂ ਦੀ ਕੱਟਦੀ ਦੋਹਾਂ ਦੀ ਦੇਦੀ ਚਾਰਾਂ ਵਾਲੀ ਦੇਦੀ ਬਾਕੀ ਮੈਂਬਰ ਖਤਮ ਅੱਛਾ ਕਿੱਧਰ ਗਈ ਸ਼ਾਇਦ ਅੱਟਲਾਂ ਦੀ ਕਿੱਧਰ ਗਈ ਕਣਕਾ ਇਹ ਭਵੰਤਮਨ ਸਾਹਿਬ ਆਹ ਕੰਮ ਚੱਲ ਰਿਹਾ ਤੁਹਾਡੇ ਰਾਜਮੁੱਖੇ ਦੇਖ ਲਓ ਕੀ ਕੁਝ ਹੋ ਰਿਹਾ ਤੁਸੀਂ ਤਾਂ ਕਹਿੰਦੇ ਮੈਂ ਹਰ ਘਰ ਪਜਾਵਾਂਗਾ ਲੁੱਟ ਮਜਾਲ ਨਹੀਂ ਉਹ ਲੁੱਟ ਤਾਂ ਸਾਹਮਣੇ ਪਈ ਜਾਂਦੀ ਆ ਲੁੱਕੇ ਦਾ ਜਾਂਦੇ ਆ ਸਾਰੇ ਜਿਹੜੇ ਉੱਪਰ ਆ ਕੇ ਤੁਸੀਂ ਤਾਂ ਦੂਈਆਂ ਸਰਕਾਰਾਂ ਕੋਲ ਵੀ ਗਏ ਜਮਾਈ ਕਰਕੇ ਜਮਾਈ ਹਾਂ ਦੁਖੀ ਕਰਨਾ 5 ਕਿਲੋ ਆਟਾ ਲੈ ਲੈਂਦੇ ਆ ਇਹ ਸਭੀ ਕਰਦੇ ਆ ਆਪੇ ਭਗਵਾਨ ਪਿਆ ਪਿਆ ਲੜਾਈ ਨੂੰ ਦੋ ਹੋਏ ਪਏ ਤੇ ਮਾੜੀ ਗੱਲ ਆਏ ਲੋਕ ਡਾਂਗੋ ਡਾਂਗੋ ਹੋ ਗਿਆ 5 ਕਿਲੋ ਆਟੇ ਖਾ ਕੇ ਈਦਾ ਭਗਵਾਨ ਜੀ ਸਾਹਿਬ ਬਦਲਾ ਲੈ ਜਾਂਦਾ ਸੀ ਥੋੜਾ ਬਹੁਤ ਸੋਚ ਜਾਂਦੇ ਕਿ ਬਦਲਾ ਲੈ ਜਾਂਦਾ ਸੀਗਾ ਵੀ ਦੂਜੀਆਂ ਪਾਰਟੀਆਂ ਨਾਲ ਬਦਲਾ ਲੈਵਾਂਗੇ ਆ ਬਦਲਾ ਸਾਨੂੰ ਉਲਟੀ ਮਿਲ ਗਿਆ ਆ ਬਦਲਾ ਮਿਲ ਰਿਹਾ ਆ ਸਾਹਮਣੇ ਲੱਗਦਾ ਬਦਲਾ ਲੈਣ ਲੱਗਿਓ ਸਾਡੇ ਵਾਲਾ ਹਾਂ ਕਾਗਰਾ ਕਾਲੀ ਪਜਿਆ ਸੀਗੇ ਵਧੀਆ ਸੀਗੇ ਕਿੱਰੀ ਜਾਂਦੇ ਸੀ ਕੱਚੇ ਮਿਲੀਆਂ ਦੀ ਕਣ ਕੰਮ ਤੇ ਸੀ ਲੜਦੇ ਨਹੀਂ ਬੋਲਦੇ ਨਹੀਂ ਆਹ ਰੋੜਾਂ ਤੇ ਖੜੇ ਲੜੀ ਜਾਂਦੇ ਆ ਦੇਖ ਲੋ ਤੁਹਾਡੇ ਸਾਹਮਣੇ ਟਰੱਕ ਖੜਾ ਆਹ ਕੋਹੋਂ ਟਰੱਕ ਤੇ ਦੇਖ ਤਾਂ ਫਿਰ ਵੀ ਲੜਾਈ ਹੋਣੀ ਆ ਘਰੇ ਲਾ ਲਾ ਪਾਬ ਲਗਣੀ ਆਪਣੀ ਸੁਧਰਨ ਵਾਲੀ ਉਹ ਬਾਕਸ ਉਹ ਕਿਸੇ ਨੂੰ 10 ਕਿਲੋ ਕੜਾਈ ਦਾ ਕੋਈ 5 ਕਿਲੋ ਕੜਾਈ ਜਾਂਦੇ ਕੋਈ ਹੈ ਹੀ ਨਹੀਂ ਹਿਸਾਬ ਹੈਗਾ ਸਾਡੀ ਮਾਤਾ ਨੂੰ ਹਾਂ ਜੀ ਵੀਰ ਜੀ ਕਿੰਨੇ ਮੈਂਬਰ ਆਪਣੇ ਵੀਰ ਜੀ 7 ਮੈਂਬਰ ਆ ਕਿੰਨੀ ਮਿਲਈਏ ਕਰਨ ਕੇ ਜੀ 5 ਕਿਲੋ ਇਹ ਕੀ ਆ ਜੀ ਧੱਕਾ ਨਹੀਂ ਹੈ ਜੀ ਇਹ ਪੰਜਾਬ ਗਵਰਨਮੈਂਟ ਘਰ ਘਰ ਵਿਚਾਰ ਰਹੀ ਆ ਜੀ ਇਹ ਇਹ ਦੇਖੋ ਜੀ ਹੁਣ ਹੁਣ ਤੱਕ ਤੁਸੀਂ ਇੰਨਾ ਰਾਸ਼ਨ ਕਦੇ ਲਿਆ ਜੀ ਇਹ ਫਿਰ ਦੇਖ ਲਓ ਪੰਜਾਬ ਗਵਰਨਮੈਂਟ ਕੀ ਕਰ ਰਹੀ ਆ